ਮੈਲਾ ਮਨ ਮੈਲੇ ਵਿਚਾਰ ਪੈਦਾ ਕਰਦਾ ਹੈ ਤੇ ਮੈਲੇ ਵਿਚਾਰ ਮਨੁੱਖ ਦੇ ਸੁਭਾਅ ਨੂੰ ਮੈਲਾ ਬਣਾ ਦਿੰਦੇ ਨੇ। ਇਸ ਕਰਕੇ ਗੁਰਬਾਣੀ ਵਿੱਚ ਪਾਤਸ਼ਾਹ ਜੀ ਨੇ ਆਖਿਆ ਕਿ ਮਨ ਨਿਰਮਲ ਹੋਣਾ ਚਾਹੀਦਾ ਹੈ। ਹੁਣ ਇੱਕ ਵਿਅਕਤੀ ਜਿਹੜਾ ਬਾਹਰੋਂ ਨਿਰਮਲ ਹੈ ਪਰ ਅੰਦਰੋਂ ਮੈਲਾ ਹੈ, ਪਰ ਸਮਾਜ ਵਿੱਚੋਂ ਬਾਹਰੋਂ ਤਾਂ ਬਹੁਤ ਨਿਰਮਲ ਨਜ਼ਰ ਆ ਰਿਹਾ, ਸਾਫ਼ ਨਜ਼ਰ ਆ ਰਿਹਾ, ਪਾਕ ਨਜ਼ਰ ਆ ਰਿਹਾ, ਪਵਿੱਤਰ ਨਜ਼ਰ ਆ ਰਿਹਾ, ਬਾਹਰੋਂ ਬੜੀ ਸੁੱਚਮਤਾ ਰੱਖ ਰਿਹਾ। ਗੁਰੂ ਪਾਤਸ਼ਾਹ ਜੀ ਨੇ ਬਾਣੀ ਵਿੱਚ ਉਹਦੇ ਬਾਰੇ ਵੀ ਜ਼ਿਕਰ ਕੀਤਾ ਹੈ ਕਿ ਇੱਕ ਵਿਅਕਤੀ ਉਹ ਹੈ ਜਿਹੜਾ ਬਾਹਰੋਂ ਤਾਂ ਧਰਮੀ ਹੈ, ਬਾਹਰੋਂ ਤਾਂ ਪਵਿੱਤਰ ਹੈ, ਪਰ ਅੰਦਰੋਂ ਮੈਲਾ ਹੈ। ਹੁਣ ਇੱਕ ਵਿਅਕਤੀ ਉਹ ਹੈ ਜਿਹੜਾ ਅੰਦਰੋਂ ਵੀ ਨਿਰਮਲ ਹੈ ਤੇ ਬਾਹਰੋਂ ਵੀ ਨਿਰਮਲ ਹੈ। ਜਿਹੋ ਜਿਹਾ ਉਹਦੇ ਅੰਦਰ ਨੇਚਰ ਸੁਭਾਅ ਹੈ, ਉੱਦਾਂ ਦਾ ਹੀ ਉਹਦਾ ਬਾਹਰ ਸੁਭਾਅ ਹੈ, ਕੋਈ ਫਰਕ ਨਹੀਂ ਹੈ। ਹੁਣ ਜਿਹੜਾ ਵਿਅਕਤੀ ਬਾਹਰੋਂ ਤਾਂ ਚੰਗਾ ਦਿਸ ਰਿਹਾ ਹੈ ਪਰ ਅੰਦਰੋਂ ਚੰਗਾ ਨਹੀਂ ਹੈ, ਐਸਾ ਵਿਅਕਤੀ ਸਮਾਜ ਨੂੰ, ਪਰਿਵਾਰ ਨੂੰ ਕੁਝ ਸਮੇਂ ਵਾਸਤੇ ਭ੍ਰਮਿਤ ਕਰ ਸਕਦਾ, ਭੁਲੇਖਾ ਪਾ ਸਕਦਾ, ਪਰ ਆਪਣੇ ਆਪ ਨੂੰ ਨਹੀਂ। ਜਾਂ ਇਹ ਕਹਿ ਲਈਏ ਵੀ ਅਕਾਲ ਪੁਰਖ ਜਾਂ ਗੁਰੂ ਨੂੰ ਉਹ ਧੋਖਾ ਨਹੀਂ ਦੇ ਸਕਦਾ। ਦੋ ਪਾਵਨ ਸ਼ਬਦ ਆਨੰਦ ਸਾਹਿਬ ਦੀ ਬਾਣੀ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇਕੱਠੇ ਉਚਾਰਨ ਕਰ ਦਿੱਤੇ। ਪਹਿਲਾ ਸ਼ਬਦ, ਪਹਿਲੀ ਉਹ ਪੌੜੀ, ਉਸ ਵਿੱਚ ਮਹਾਰਾਜ ਆਖਦੇ ਨੇ, ਜੀਉ ਮੈਲੇ ਬਾਹਰੋਂ ਨਿਰਮਲ। ਉਹ ਅੰਦਰੋਂ ਤਾਂ ਮੈਲੇ ਨੇ ਪਰ ਬਾਹਰੋਂ ਨਿਰਮਲ ਨੇ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ, ਤਿਨੀ ਜਨਮ ਜੂਐ ਹਾਰਿਆ। ਗੁਰੂ ਸਾਹਿਬ ਆਖਦੇ ਨੇ ਵੀ ਉਹ ਵਿਅਕਤੀ ਆਪਣਾ ਜੀਵਨ ਇਸ ਤਰ੍ਹਾਂ ਹਾਰ ਰਹੇ ਨੇ ਜਿਵੇਂ ਕੋਈ ਜੁਆਰੀ ਆਪਣੀ ਸਾਰੀ ਸੰਪਤੀ ਜੂਏ ਵਿੱਚ ਹਾਰ ਜਾਂਦਾ ਹੈ। ਔਰ ਜੁਆਰੀ ਨੂੰ ਇਹ ਭੁਲੇਖਾ ਹੁੰਦਾ ਹੈ ਕਿ ਮੈਂ ਹਾਰਾਂਗਾ ਨਹੀਂ, ਮੈਂ ਜਿੱਤਾਂਗਾ। ਅਗਿਆਨੀ ਬੰਦਾ ਜਿਹੜਾ ਅੰਦਰੋਂ, ਜਿਹਦੀ ਮੱਤ ਬੁੱਧੀ, ਜਿਹਦਾ ਮਨ ਅੰਦਰੋਂ ਮੈਲਾ ਹੈ, ਉਹ ਬਾਹਰੋਂ ਨਿਰਮਲ ਦਿਸ ਰਿਹਾ ਪਰ ਹੈ ਨਹੀਂ। ਐਸਾ ਵਿਅਕਤੀ ਆਪਣੇ ਆਪ ਨੂੰ ਤੇ ਧੋਖੇ ਵਿੱਚ ਰੱਖ ਰਿਹਾ ਹੈ ਪਰ ਆਪਣੇ ਜੀਵਨ ਨੂੰ ਜੂਏ ਦੇ ਵਾਂਗੂ ਹਾਰ ਰਿਹਾ ਹੈ। ਐਸਾ ਵਿਅਕਤੀ ਜੀਵਨ ਦੀ ਬਾਜੀ ਹਾਰ ਜਾਏਗਾ। ਐਸੇ ਵਿਅਕਤੀ ਨੂੰ ਬਾਬਾ ਕਬੀਰ ਸਾਹਿਬ ਜੀ ਆਖਦੇ ਨੇ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ। ਵੀ ਮਨ ਨੂੰ ਪਤਾ ਹੈ ਵੀ ਆਹ ਕੰਮ ਗਲਤ ਹੈ, ਪਰ ਫਿਰ ਵੀ ਉਹ ਗਲਤ ਕਰੀ ਜਾ ਰਿਹਾ ਹੈ।
ਉਸ ਨੂੰ ਪਤਾ ਹੈ ਵੀ ਠੱਗੀ ਕਰਨੀ ਮਾੜੀ ਗੱਲ ਹੈ, ਪਰ ਠੱਗੀਆਂ ਛੱਡਦਾ ਨਹੀਂ। ਵੀ ਚੋਰੀ ਕਰਨੀ ਮਾੜੀ ਗੱਲ, ਚੋਰੀਆਂ ਛੱਡਦਾ ਨਹੀਂ। ਬੇਈਮਾਨੀ ਮਾੜੀ ਚੀਜ਼ ਆ, ਉਹ ਰੱਜ ਕੇ ਕਰਦਾ। ਪਰ ਐਸਾ ਵਿਅਕਤੀ ਚਲਾਕ ਏਡਾ ਹੈ, ਉਹ ਤੁਹਾਡੇ ਹੱਥ ਵਿੱਚ ਵੇਖੋ ਨਜ਼ਰ ਆਵੇਗਾ ਵੀ ਉਹ ਵਿਅਕਤੀ ਸੁਖਮਨੀ ਸਾਹਿਬ ਦਾ ਪਾਠ ਵੀ ਕਰ ਰਿਹਾ ਹੈ, ਜਪਜੀ ਸਾਹਿਬ ਦਾ ਪਾਠ ਵੀ ਕਰ ਰਿਹਾ ਹੈ, ਉਹ ਸੇਵਾ ਵੀ ਕਰ ਰਿਹਾ, ਉਹ ਧਰਮ ਦੇ ਕਰਮ ਵੀ ਸਾਰੇ ਕਰ ਰਿਹਾ, ਪਰ ਉਹਦੀ ਹਾਲਤ ਕੀ ਹੈ? ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ। ਮਨ ਜਾਣਦਾ ਏ, ਪਰ ਜਾਣਦਾ ਹੋਇਆ ਵੀ ਉਹ ਗਲਤ ਕਰ ਰਿਹਾ ਹੈ। ਤੇ ਬਾਬਾ ਕਬੀਰ ਸਾਹਿਬ ਆਖਦੇ ਨੇ, ਕਾਹੇ ਕੀ ਕੁਸ਼ਲਾਤ, ਕਾਹਦੀ ਖੁਸ਼ੀ ਫਿਰ, ਹਾਥ ਦੀਪ ਕੂਏ ਪਰੈ। ਜੇ ਹੱਥ ਵਿੱਚ ਦੀਵਾ ਫੜਿਆ ਤੇ ਖੂਹ ਵਿੱਚ ਛਾਲ ਪਿਆ ਸੱਜਣਾ ਮਾਰਦਾ ਪਿਆ, ਤੇਰੇ ਵਰਗਾ ਮੂਰਖ ਦੁਨੀਆ ਵਿੱਚ ਨਹੀਂ ਹੋ ਸਕਦਾ। ਕਿ ਹੱਥ ਵਿੱਚ ਜਪਜੀ ਸਾਹਿਬ ਦਾ ਗੁਟਕਾ ਹੋਵੇ, ਸੁਖਮਨੀ ਸਾਹਿਬ ਦਾ ਗੁਟਕਾ ਹੋਵੇ, ਤੇਰੇ ਹੱਥ ਵਿੱਚ ਗਿਆਨ ਦਾ ਦੀਵਾ ਬਲਦਾ ਹੋਵੇ ਤੇ ਤੈਨੂੰ ਉਹ ਬਾਣੀ ਕਹਿ ਰਹੀ ਹੋਵੇ ਕਿ ਭਾਈ ਆਹ ਕੰਮ ਨਾ ਕਰ, ਤੇ ਤੂੰ ਫਿਰ ਵੀ ਕਰੀ ਜਾਵੇਂ, ਤਾਂ ਫਿਰ ਤਾਂ ਸਿਆਣਪ ਨਹੀਂ ਹੈ। ਬਾਬਾ ਕਬੀਰ ਸਾਹਿਬ ਆਖਦੇ, ਫਿਰ ਮਨ ਜਾਣਦਾ ਏ, ਪਰ ਜਾਣਦਾ ਹੋਇਆ ਵੀ ਗਲਤ ਕਰ ਰਿਹਾ ਹੈ। ਹੁਣ ਐਸੇ ਵਿਅਕਤੀ ਤਿਨੀ ਜਨਮ ਜੂਐ ਹਾਰਿਆ। ਪਰ ਇੱਕ ਵਿਅਕਤੀ ਉਹ ਨੇ ਜਿਹੜੇ ਅੰਦਰੋਂ ਵੀ ਸਪਸ਼ਟ ਨੇ ਤੇ ਬਾਹਰੋਂ ਵੀ ਸਪਸ਼ਟ ਨੇ। ਹਾਲਾਂਕਿ ਇਸ ਸੰਬੰਧ ਵਿੱਚ ਗੁਰੂ ਪਾਤਸ਼ਾਹ ਜੀ ਨੇ ਬੇਅੰਤ ਪ੍ਰਮਾਣ ਗੁਰਬਾਣੀ ਵਿੱਚ ਦਿੱਤੇ ਨੇ। ਸੁਖਮਨੀ ਸਾਹਿਬ ਦਾ ਪਾਠ ਜਦੋਂ ਆਪਾਂ ਪੜ੍ਹਦੇ ਹਾਂ, ਉੱਥੇ ਮਹਾਰਾਜ ਨੇ ਇੱਕ ਥਾਂ ਤੇ ਬੜਾ ਪਿਆਰਾ ਬਚਨ ਕੀਤਾ ਹੈ। ਗੁਰਦੇਵ ਆਖਦੇ ਨੇ, ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੈ ਲੋਭ ਸੁਆਨ। ਬਾਹਰੋਂ ਗਿਆਨੀ ਧਿਆਨੀ ਇਸ਼ਨਾਨੀ ਧਰਮ ਦੇ ਕਰਮ ਕਰਦਾ ਸਵੇਰੇ ਉੱਠਦਿਆਂ ਹੀ, ਪਰ ਅੰਦਰ ਲੋਭ ਰੂਪੀ ਕੁੱਤਾ ਏ ਕਿ ਲੋਕਾਂ ਨੂੰ ਮੈਂ ਕਿਵੇਂ ਵੱਢਣਾ ਹੈ। ਅੰਦਰੋਂ ਪਰਾਈ ਨਿੰਦਿਆ ਵੀ ਕਰਦਾ, ਚੁਗਲੀ ਵੀ ਕਰਦਾ, ਭਾਵ ਅੰਦਰੋਂ ਜੋ ਦੁਨੀਆ ਭਰ ਦੇ ਬੁਰੇ ਕਰਮ ਨੇ ਉਹ ਵੀ ਕਰਦਾ, ਪਰ ਬਾਹਰੋਂ ਚੰਗਾ ਬਣਦਾ ਹੈ। ਐਸਾ ਵਿਅਕਤੀ ਆਪਣੇ ਜੀਵਨ ਨੂੰ ਜੂਏ ਦੇ ਵਾਂਗੂ ਹਾਰ ਜਾਂਦਾ ਹੈ। ਜਿੱਦਣ ਮਨੁੱਖ ਦੇ ਸਾਹਮਣੇ ਉਹ ਸਭ ਹਿਸਾਬ ਕਿਤਾਬ ਪਿਆ ਹੁੰਦਾ, ਫਿਰ ਉਸ ਸਮੇਂ ਮਨੁੱਖ ਦੇ ਕੋਲ ਕੋਈ ਜਵਾਬ ਨਹੀਂ ਹੁੰਦਾ। ਪਰ ਇੱਕ ਵਿਅਕਤੀ ਜਿਹੜਾ ਅੰਦਰੋਂ ਵੀ ਨਿਰਮਲ ਹੈ, ਬਾਹਰੋਂ ਵੀ ਨਿਰਮਲ ਹੈ, ਗੁਰੂ ਪਾਤਸ਼ਾਹ ਜੀ ਆਖਦੇ ਨੇ, ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਉਹਨਾਂ ਦੀ ਸੋਚ ਸਤਿਗੁਰ ਵਰਗੀ ਹੈ, ਉਹਨਾਂ ਦੀ ਵਿਚਾਰ ਸਤਿਗੁਰ ਵਰਗੀ ਹੈ। ਉਹ ਜਿਹੋ ਜਿਹੇ ਅੰਦਰੋਂ ਨੇ ਉਹੋ ਜਿਹੇ ਬਾਹਰੋਂ ਨੇ, ਕੋਈ ਫਰਕ ਨਹੀਂ ਹੈ।
ਐਸੇ ਵਿਅਕਤੀ ਜਿਹੜੇ ਨੇ, ਜਿਹੜੇ ਸਤਿਗੁਰ ਦੀ ਵਿਚਾਰ ਨੂੰ ਆਪਣੇ ਅੰਦਰ ਬਣਾ ਕੇ ਚੱਲਦੇ ਨੇ, ਉਹਨਾਂ ਦੇ ਅੰਦਰ ਇਹ ਡਰ ਹੈ, ਉਹਨਾਂ ਦੇ ਅੰਦਰ ਇਹ ਭੈ ਹੈ ਕਿ ਨਾ ਹੋ ਸਕਦਾ ਕੋਈ ਮੇਰਾ ਭੈਣ ਭਾਈ ਸੱਜਣ ਮਿੱਤਰ ਨਾ ਵੇਖਦਾ ਹੋਵੇ, ਹੋ ਸਕਦਾ ਕੋਈ ਸਮਾਜ ਦਾ ਵਿਅਕਤੀ ਨਾ ਵੇਖਦਾ ਹੋਵੇ, ਪਰ ਜਿਸ ਬਾਬੇ ਦੀ ਬਾਣੀ ਪੜ੍ਹਦਾ ਉਹ ਤੇ ਵੇਖ ਰਿਹਾ ਨਾ। ਜਿਸ ਰੱਬ ਦੀ ਮੈਂ ਗੱਲ ਕਰਦਾ, ਜਿਸ ਅੱਗੇ ਅਰਦਾਸਾਂ ਕਰਦਾ, ਜਿਸ ਕੋਲੋਂ ਮੈਂ ਰੋਜ਼ ਮੰਗਦਾ ਵਾਂ, ਜੋਦੜੀਆਂ ਕਰਦਾ ਵਾਂ, ਉਹਦੇ ਤੋਂ ਤੇ ਛੁਪਿਆ ਨਹੀਂ ਰਹਿ ਸਕਦਾ ਨਾ। ਜਿਹੜਾ ਹਰ ਥਾਂ ਤੇ ਤੇਰੇ ਅੰਦਰ ਵੀ ਬੈਠਾ ਹੋਇਆ, ਤੇਰੇ ਬਾਹਰ ਵੀ ਉਹੀ ਹੈ। ਗੁਰੂ ਪਾਤਸ਼ਾਹ ਜੀ ਨੇ ਇੱਕ ਥਾਂ ਤੇ ਜ਼ਿਕਰ ਕੀਤਾ ਕਿ ਇੱਕ ਚੋਰ ਬੰਦਾ ਸੰਨ ਲਾ ਕੇ ਜਦੋਂ ਚੋਰੀ ਕਰਦਾ ਏ ਤੇ ਉਹ ਕੀ ਕਰਦਾ? ਅੱਗੋਂ ਵੇਖਦਾ, ਪਿੱਛੋਂ ਵੇਖਦਾ। ਹੁਣ ਉਹ ਅੱਗੋਂ ਵੀ ਵੇਖਦਾ, ਪਿੱਛੋਂ, ਬਈ ਕੋਈ ਪਿੱਛੇ ਤੇ ਨਹੀਂ ਦੇਖ ਰਿਹਾ, ਕੋਈ ਅੱਗੇ ਤੇ ਨਹੀਂ ਦੇਖ ਰਿਹਾ, ਪਰ ਉਹ ਚੋਰੀ ਕਰ ਰਿਹਾ। ਮਹਾਰਾਜ ਆਖਦੇ ਨੇ, ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛੁਪਾਵੈ। ਰੱਬ ਤੋਂ ਛੁਪਾਇਆ ਨਹੀਂ ਜਾ ਸਕਦਾ, ਕਿਉਂਕਿ ਉਹ ਤੇਰੇ ਅੱਗੇ ਵੀ ਬੈਠਾ ਤੇ ਪਿੱਛੇ ਵੀ ਬੈਠਾ। ਅਕਾਲ ਪੁਰਖ ਤੋਂ ਨਹੀਂ ਛੁਪਾ ਸਕਦਾ, ਕਿਸੇ ਵਿਅਕਤੀ ਤੋਂ ਛੁਪਾ ਸਕਦਾ ਹੈ, ਪਰ ਅਕਾਲ ਪੁਰਖ ਤੋਂ ਕਿਵੇਂ ਛੁਪਾਵੇਂਗਾ ਜਿਹੜਾ ਤੇਰੇ ਅੰਦਰ ਬੈਠਾ ਹੈ? ਹੁਣ ਜਿਨ੍ਹਾਂ ਦੀ ਕਰਨੀ ਜਿਹੜੀ ਹੈ, ਜਿਨ੍ਹਾਂ ਦਾ ਸੁਭਾਅ ਨਿਰਮਲ ਹੈ, ਅੰਦਰੋਂ ਵੀ ਉਹ ਤੇ ਬਾਹਰੋਂ ਵੀ ਨਿਰਮਲ ਨੇ, ਪਵਿੱਤਰ ਨੇ। ਗੁਰੂ ਅਮਰਦਾਸ ਪਾਤਸ਼ਾਹ ਜੀ ਆਖਦੇ ਨੇ, ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਇ ਪਹੁੰਚੈ ਨਾਹੀ। ਸਾਹਿਬ ਆਖਦੇ ਨੇ ਵੀ ਉੱਥੇ ਕੂੜ ਜਿਹੜਾ ਹੈ ਉਹ ਪਹੁੰਚ ਨਹੀਂ ਸਕਦਾ, ਉੱਥੇ ਇੱਕ ਗਲਤ ਖਿਆਲ ਵੀ ਜਿਹੜਾ ਪਹੁੰਚ ਨਹੀਂ ਸਕਦਾ। ਜਿੱਥੇ ਸਤਿਗੁਰ ਦੀ ਬਾਣੀ, ਜਿੱਥੇ ਸਤਿਗੁਰ ਦਾ ਉਪਦੇਸ਼ ਹੈ, ਜਿਸ ਹਿਰਦੇ ਵਿੱਚ, ਉੱਥੇ ਗਲਤ ਚੀਜ਼ ਪਹੁੰਚ ਹੀ ਨਹੀਂ ਸਕਦੀ। ਕਿਉਂ ਦਾ ਕਾਰਨ ਹੈ, ਚੌਗਿਰਦ ਹਮਾਰੇ RAM ਕਾਰ। ਸਾਡੇ ਚਾਰੇ ਪਾਸੇ ਇੱਕ ਲਾਈਨ ਖਿੱਚੀ ਜਾਂਦੀ ਹੈ ਸ਼ਬਦ ਦੇ ਨਾਲ ਕਿ ਇੱਕ ਗਲਤ ਖਿਆਲ ਵੀ ਜਿਹੜਾ ਜਦੋਂ ਆਉਣ ਲੱਗੇਗਾ, ਗੁਰਬਾਣੀ ਉਸੇ ਵੇਲੇ ਸੁਚੇਤ ਕਰੇਗੀ, ਨਾ ਭਾਈ ਆਹ ਕੰਮ ਨਹੀਂ ਕਰਨਾ, ਮੇਰੇ ਗੁਰੂ ਨੂੰ ਭਾਉਂਦਾ ਨਹੀਂ ਹੈ। ਜਦੋਂ ਉਹ ਨਿੰਦਿਆ ਕਰਨ ਲੱਗੇ, ਉਸੇ ਵੇਲੇ ਗੁਰਬਾਣੀ ਨੇ ਅੰਦਰੋਂ ਕਹਿ ਦੇਣਾ ਕਿ ਭਲਿਆ ਪਰਾਈ ਨਿੰਦਿਆ ਨਹੀਂ ਕਰਨੀ। ਜੇ ਤੂੰ ਪਰਾਈ ਨਿੰਦਿਆ ਕਰਨ ਲੱਗੇ, ਮਹਾਰਾਜ ਨੇ ਉਸੇ ਵੇਲੇ ਤੈਨੂੰ ਟੋਕ ਦੇਣਾ ਹੈ, ਉਸੇ ਵੇਲੇ ਉਹਨੇ ਤੈਨੂੰ ਕਹਿਣਾ, ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ। ਉਸੇ ਵੇਲੇ ਗੁਰੂ ਨੇ ਰੋਕ ਦੇਣਾ। ਜਿੱਦਣ ਤੇਰੇ ਹੱਥ ਕਿਸੇ ਦਾ ਹੱਕ ਖਾਣ ਵਾਲੇ ਪਾਸੇ ਵਧਣਗੇ ਨਾ, ਜੇ ਤੇਰਾ ਅੰਦਰ ਮਨ ਥੋੜ੍ਹਾ ਜਿਹਾ ਵੀ ਕਿਤੇ ਗਲਤ ਕਰਨ ਲੱਗੇਗਾ, ਉਸੇ ਵੇਲੇ ਗੁਰੂ ਨੇ ਕਹਿ ਦੇਣਾ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਜਿੱਦਣ ਤੇਰੇ ਅੰਦਰ ਇੱਕ ਵੀ ਪੈਸੇ ਦੀ ਚੋਰੀ ਕਰਨ ਤੱਕ ਦਾ ਖਿਆਲ ਆਵੇਗਾ, ਬਾਬੇ ਨੇ ਕਹਿ ਦੇਣਾ, ਚੋਰ ਕੀ ਹਾਮਾ ਭਰੈ ਨਾ ਕੋਏ। ਤੂੰ ਰੋਜ਼ ਪੜ੍ਹਦਾ ਬਾਣੀ, ਅਸੰਖ ਚੋਰ ਹਰਾਮ ਖੋਰ। ਇਹ ਸ਼ਬਦ ਕਿਹਦੇ ਵਾਸਤੇ ਨੇ? ਸ਼ਬਦ ਸਾਡੇ ਵਾਸਤੇ ਸਨ, ਇਹ ਉਪਦੇਸ਼ ਮਨੁੱਖਤਾ ਵਾਸਤੇ ਸੀ। ਹੁਣ ਮੇਰੇ ਗੁਰਦੇਵ ਪਾਤਸ਼ਾਹ ਜੀ ਨੇ ਆਖਿਆ, ਜਿਨ੍ਹਾਂ ਦਾ ਮਨ ਨਿਰਮਲ, ਜਿਨ੍ਹਾਂ ਦਾ ਤਨ ਨਿਰਮਲ, ਹੁਣ ਐਸੇ ਵਿਅਕਤੀ ਦੁਨੀਆ ਦੇ ਅੰਦਰ ਉਹ ਬਹੁਤ ਤਾਕਤਵਰ ਹੁੰਦੇ ਨੇ। ਅੱਜ ਮੈਡੀਕਲ ਸਾਇੰਸ ਨੇ ਇਹ ਪ੍ਰੂਵ ਕਰਤਾ, ਸਿੱਧ ਕਰਤਾ ਕਿ ਜਿਹੜੇ ਮਨ ਕਰਕੇ ਤਾਕਤਵਰ ਵਿਅਕਤੀ ਨੇ ਨਾ, ਉਹ ਦੁਨੀਆ ਦੇ ਅੰਦਰ ਤਨ ਕਰਕੇ ਵੀ ਕਾਮਯਾਬ ਹੁੰਦੇ ਨੇ, ਕਿਉਂਕਿ ਸਾਡੇ ਮਨ ਦਾ ਪ੍ਰਭਾਵ ਸਾਡੇ ਤਨ ਦੇ ਗਿਆਨ ਇੰਦਰੀਆਂ ਤੇ ਬਹੁਤ ਪੈਂਦਾ ਹੈ। ਅਸੀਂ ਜੋ ਖਾਂਦੇ ਹਾਂ, ਜੋ ਬੋਲਦੇ ਹਾਂ, ਜੋ ਪਹਿਨਦੇ ਹਾਂ, ਜੋ ਸੋਚਦੇ ਹਾਂ, ਉਹਦਾ ਇਫੈਕਟ ਸਾਡੀ ਬਾਡੀ ਤੇ ਪੈਂਦਾ ਹੈ। ਇੱਕ ਕਿਤਾਬ ਆਈ ਹੈ ਦਾ ਸੀਕ੍ਰੇਟ, ਪੜ੍ਹਨ ਵਾਲੀ ਹੈ। ਉਹਦੇ ਵਿੱਚ ਵੱਖ-ਵੱਖ ਵਿਅਕਤੀਆਂ ਦੀ ਰਾਏ ਦਿੱਤੀ ਗਈ ਤੇ ਉਹਨਾਂ ਨੇ ਆਪਣੇ ਜੀਵਨ ਦਾ ਬੜਾ ਵੱਡਾ ਤਜਰਬਾ ਦੱਸਿਆ। ਉਹ ਇਹ ਦੱਸਿਆ ਕਿ ਜੋ ਆਪਾਂ ਸੋਚਦੇ ਹਾਂ ਉਹੀ ਹੁੰਦਾ ਜਾਂਦਾ ਹੈ। ਅੱਜ ਮੈਡੀਕਲ ਸਾਇੰਸ ਪ੍ਰੂਵ ਕਰਦੀ, ਜੋ ਤੁਸੀਂ ਸੋਚੋਗੇ ਉਹ ਜਿਹੇ ਬਣ ਜਾਓਗੇ। ਤੁਸੀਂ ਕੀ ਬਣਨਾ ਚਾਹੁੰਦੇ ਹੋ? ਜੋ ਤੁਹਾਡੇ ਵਿਚਾਰ ਨੇ ਉਹੀ ਤੁਸੀਂ ਬਣ ਜਾਓਗੇ। ਤੁਹਾਡੇ ਵਿਚਾਰ ਹੀ ਤੁਹਾਡਾ ਜੀਵਨ ਘੜਦੇ ਨੇ। ਜੋ ਤੁਸੀਂ ਅੱਜ ਸੋਚ ਰਹੇ ਹੋ, ਆਉਣ ਵਾਲੇ ਭਵਿੱਖ ਵਿੱਚ ਤੁਹਾਡਾ ਉਹੀ ਜੀਵਨ ਬਣ ਜਾਵੇਗਾ। ਤਾਂ ਜਿੱਦਾਂ ਦੇ ਸਾਡੇ ਮਨ ਦੇ ਖਿਆਲਾਤ ਨੇ, ਜਿੱਦਾਂ ਦੇ ਵਿਚਾਰ ਨੇ, ਜਿੱਦਾਂ ਦੀ ਸਾਡੀ ਸੋਚ ਹੈ, ਸਾਡਾ ਜੀਵਨ ਉੱਦਾਂ ਦਾ ਬਣਦਾ ਜਾਂਦਾ ਹੈ, ਉੱਦਾਂ ਦਾ ਹੀ ਰਸਤਾ ਬਣਦਾ ਜਾਵੇਗਾ। ਗੁਰਬਾਣੀ ਵਿੱਚ ਬਾਬਾ ਕਬੀਰ ਸਾਹਿਬ ਨੇ ਆਖਿਆ, ਉਹ ਆਖਦੇ ਨੇ, ਜੇ ਮਨ ਕਰਕੇ ਬੰਦਾ ਕਮਜ਼ੋਰ ਹੋ ਜਾਵੇ ਨਾ ਤੇ ਸਰੀਰ ਹਿੰਮਤ ਹਾਰ ਜਾਂਦਾ ਹੈ, ਪਰ ਜੇ ਮਨ ਕਰਕੇ ਬੰਦਾ ਤਾਕਤਵਰ ਹੋਵੇ ਤੇ ਦੁਨੀਆ ਦੇ ਅੰਦਰ ਮਨੁੱਖ ਕਦੀ ਵੀ ਹਾਰ ਨਹੀਂ ਸਕਦਾ, ਸਰੀਰ ਕਰਕੇ ਵੀ ਸਟਰੋਂਗ ਹੋਵੇਗਾ। ਮਨ ਨਾ ਡਿਗੇ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਬਾਬਾ ਕਬੀਰ ਸਾਹਿਬ ਆਖਦੇ ਨੇ, ਜੇ ਮਨ ਨਹੀਂ ਡੋਲਿਆ ਨਾ ਤੇ ਤਨ ਨਹੀਂ ਡੋਲੇਗਾ, ਤੇ ਜਿੱਦਣ ਮਨ ਡੋਲ ਗਿਆ ਫਿਰ ਤਨ ਤੇ ਡੋਲਣ ਲੱਗਿਆ ਸਮਾਂ ਹੀ ਨਹੀਂ ਲਾਵੇਗਾ, ਉਸੇ ਵੇਲੇ ਡੋਲ ਗਿਆ।
ਜੇ ਤੇਰਾ ਮਨ ਡਰ ਗਿਆ, ਫਿਰ ਸਰੀਰ ਉਸੇ ਵੇਲੇ ਡਰ ਜਾਏਗਾ। ਜੇ ਮਨ ਭੈਭੀਤ ਨਹੀਂ ਹੈ ਤੇ ਸਰੀਰ ਕਦੀ ਭੈਭੀਤ ਨਹੀਂ ਹੋਵੇਗਾ। ਸਭ ਤੋਂ ਪਹਿਲਾਂ ਮਨ ਸਵੀਕਾਰ ਕਰਦਾ, ਫਿਰ ਤਨ ਸਵੀਕਾਰ, ਕਿਉਂਕਿ ਮਨ ਹੀ ਸਿਗਨਲ ਭੇਜਦਾ ਹੈ ਸਰੀਰ ਨੂੰ। ਸਾਡੀ ਸਾਰੀ ਬਾਡੀ ਨੂੰ ਸਾਡੇ ਅੰਦਰ ਚਲਾਉਣ ਵਾਲਾ ਮਨ ਹੈ, ਤੇ ਜਿਵੇਂ ਹੀ ਮਨ ਡੋਲ ਗਿਆ, ਸਰੀਰ ਨੇ ਉਸੇ ਵੇਲੇ ਡੋਲ ਜਾਣਾ। ਇਹਦੀ ਬੜੀ ਵੱਡੀ ਮਿਸਾਲ ਇਤਿਹਾਸ ਵਿੱਚੋਂ ਮਿਲਦੀ ਆ। ਪਹਾੜੀ ਰਾਜਿਆਂ ਨੇ ਜਦੋਂ ਦਸ਼ਮੇਸ਼ ਪਿਤਾ ਅਨੰਦਪੁਰ ਦੀ ਧਰਤੀ ਤੇ ਨੇ, ਉਹਨਾਂ ਨੇ ਹਮਲਾ ਕਰ ਦਿੱਤਾ। ਹੁਣ ਉਹਨਾਂ ਨੇ ਹਮਲਾ ਕੀਤਾ, ਪਰ ਇੱਕ ਨਵੀਂ ਵਿਉਂਤ ਬਣਾਈ। ਇੱਕ ਹਾਥੀ ਬੜਾ ਤਾਕਤਵਰ ਸੀ ਤੇ ਉਹਦੇ ਮੱਥੇ ਦੇ ਉੱਤੇ ਤਵੇ ਬੰਨ੍ਹ ਦਿੱਤੇ ਗਏ ਤੇ ਉਹਨੂੰ ਸ਼ਰਾਬ ਪਿਆ ਦਿੱਤੀ ਗਈ। ਹਾਥੀ ਇੱਕ ਤਾਕਤਵਰ ਜੀਵ ਹੈ। ਹੁਣ ਹੈ ਤਾਂ ਉਹ ਇੱਕ ਪਸ਼ੂ ਹੈ, ਜੀਵ ਹੈ, ਉਹਨੂੰ ਨਹੀਂ ਪਤਾ ਵੀ ਮੇਰਾ ਕੌਣ ਹੈ ਤੇ ਬੇਗਾਨਾ ਕੌਣ ਹੈ, ਬਸ ਉਹਦੇ ਕੋਲ ਤਾਕਤ ਹੈ। ਪੁਰਾਣੇ ਸਮਿਆਂ ਵਿੱਚ ਜੰਗਾਂ ਯੁੱਧਾਂ ਵਿੱਚ ਹਾਥੀ ਵਰਤੇ ਜਾਂਦੇ ਸਨ, ਘੋੜੇ ਵਰਤੇ ਜਾਂਦੇ ਸਨ। ਤਾਂ ਇੱਕ ਤਕੜੇ ਤਾਕਤਵਰ ਹਾਥੀ ਨੂੰ ਸ਼ਰਾਬ ਪਿਆ ਕੇ ਮੱਥੇ ਤੇ ਤਵੇ ਬੰਨ੍ਹ ਦਿੱਤੇ ਗਏ, ਫੌਜ ਦੇ ਅੱਗੇ ਲਾ ਦਿੱਤਾ ਗਿਆ ਵੀ ਜਿਸ ਕਿਲੇ ਵਿੱਚ ਦਸ਼ਮੇਸ਼ ਪਿਤਾ ਬੈਠੇ ਨੇ ਨਾ, ਉਸ ਕਿਲੇ ਦੇ ਦਰਵਾਜ਼ੇ ਨੂੰ ਤੋੜ ਦਿੱਤਾ ਜਾਵੇ। ਹਾਥੀ ਤਾਕਤਵਰ ਹੈ, ਇਸ ਕਰਕੇ ਹਾਥੀ ਤੋੜ ਸਕਦਾ ਹੈ। ਹੁਣ ਪਹਾੜੀ ਰਾਜੇ ਫੌਜ ਲੈ ਕੇ ਆ ਰਹੇ ਨੇ। ਦਸ਼ਮੇਸ਼ ਪਿਤਾ ਨੂੰ ਪਤਾ ਲੱਗ ਗਿਆ ਔਰ ਖਬਰ ਇਹ ਮਿਲੀ ਵੀ ਪਾਤਸ਼ਾਹ ਇੱਕ ਤਾਕਤਵਰ ਹਾਥੀ ਨੂੰ ਸ਼ਰਾਬ ਪਿਆ ਕੇ ਮੱਥੇ ਤੇ ਤਵੇ ਬੰਨ੍ਹ ਕੇ ਤੇ ਉਹਨੂੰ ਲੈ ਕੇ ਆਇਆ ਜਾ ਰਿਹਾ ਹੈ। ਤੇ ਪਾਤਸ਼ਾਹ ਜੇ ਕਿਲੇ ਦਾ ਦਰਵਾਜ਼ਾ ਟੁੱਟ ਗਿਆ, ਫੌਜ ਅੰਦਰ ਵੜ ਜਾਵੇਗੀ ਤੇ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਅਸੀਂ ਬਹੁਤ ਥੋੜ੍ਹੇ ਹਾਂ, ਕਿਵੇਂ ਮੁਕਾਬਲਾ ਕਰਾਂਗੇ? ਫਿਰ ਅਗਲੇ ਹਾਥੀਆਂ ਨਾਲ ਮੁਕਾਬਲਾ ਕਰਨ ਆਏ ਨੇ, ਸਾਡੇ ਕੋਲ ਤਾਂ ਹਾਥੀ ਨਹੀਂ। ਤੇ ਦਸ਼ਮੇਸ਼ ਪਿਤਾ ਮੁਸਕਰਾ ਪਏ, ਹੱਸ ਪਏ ਤੇ ਹੱਸ ਕੇ ਕਹਿਣ ਲੱਗੇ, ਕਿਹਨੇ ਕਿਹਾ ਤੁਹਾਨੂੰ ਸਾਡੇ ਕੋਲ ਹਾਥੀ ਨਹੀਂ? ਸਾਡੇ ਕੋਲ ਹਾਥੀ ਹੈ। ਸਿੱਖ ਕਹਿਣ ਲੱਗੇ, ਮਹਾਰਾਜ ਜੇ ਹੈ ਤੇ ਫਿਰ ਕਿੱਥੇ ਹੈ? ਮਹਾਰਾਜ ਨੇ ਇਸ਼ਾਰਾ ਕੀਤਾ, ਇੱਕ ਸਿੱਖ ਬੈਠਾ ਜਿਹਦਾ ਸਰੀਰ ਬਹੁਤ ਭਾਰਾ ਸੀ ਤੇ ਉਹਦਾ ਨਾਂ ਦੁਨੀ ਚੰਦ ਸੀ। ਮਹਾਰਾਜ ਨੇ ਹੱਸ ਕੇ ਕਿਹਾ, ਕਹਿਣ ਲੱਗਿਆ, ਦੁਨੀ ਚੰਦ ਸਾਡਾ ਹਾਥੀ ਤੇ ਹੈ, ਇਹ ਰੋਜ਼ ਲੰਗਰ ਦੇ ਵਿੱਚੋਂ ਪ੍ਰਸ਼ਾਦ ਛਕਦਾ ਤੇ ਸਭ ਤੋਂ ਜ਼ਿਆਦਾ ਖੁਰਾਕ ਇਹਦੀ ਹੈ, ਤੇ ਫਿਰ ਇਹ ਸਾਡਾ ਹਾਥੀ ਹੋਇਆ ਨਾ, ਇਹ ਹਾਥੀ ਸਾਡਾ ਉਸ ਹਾਥੀ ਨਾਲ ਮੁਕਾਬਲਾ ਕਰੇਗਾ। ਜਦੋਂ ਇੰਨੀ ਗੱਲ ਆਖੀ, ਦੁਨੀ ਚੰਦ ਡਰ ਗਿਆ। ਦੁਨੀ ਚੰਦ ਡਰ ਗਿਆ। ਉਹਨੇ ਆਖਿਆ, ਪਾਤਸ਼ਾਹ ਜੰਗਾਂ ਦੇ ਵਿੱਚ ਵਿਅਕਤੀ ਵਿਅਕਤੀ ਨਾਲ ਲੜਦਾ, ਪਰ ਹਾਥੀਆਂ ਨਾਲ ਮੁਕਾਬਲਾ ਕਿਵੇਂ ਕੀਤਾ ਜਾ ਸਕਦਾ? ਇਹ ਪੋਸੀਬਲ ਨਹੀਂ ਹੈ। ਮਹਾਰਾਜ ਨੇ ਆਖਿਆ, ਦੁਨੀ ਚੰਦ ਵਿਸ਼ਵਾਸ ਰੱਖ ਗੁਰੂ ਦੇ ਉੱਤੇ, ਤੂੰ ਸਾਡਾ ਹਾਥੀ ਹੈ।
ਪਰ ਦੁਨੀ ਚੰਦ ਰਾਤ ਨੂੰ ਡਰਿਆ ਹੋਇਆ, ਸਹਿਮਿਆ ਹੋਇਆ, ਕਿਲੇ ਦੀ ਕੰਧ ਰੱਸੀ ਪਾ ਕੇ ਟੱਪ ਕੇ ਛਾਲ ਮਾਰ ਕੇ ਦੌੜਨ ਦਾ ਯਤਨ ਕਰਦਾ ਹੈ, ਉੱਤੋਂ ਕਿਲੇ ਤੋਂ ਡਿੱਗਿਆ, ਲੱਤ ਟੁੱਟ ਗਈ, ਪਰ ਕਿਸੇ ਤਰੀਕੇ ਨਾਲ ਉਹ ਆਪਣੇ ਨਗਰ ਪਹੁੰਚ ਗਿਆ। ਸਵੇਰ ਹੋਈ, ਮਹਾਰਾਜ ਨੂੰ ਪਤਾ ਲੱਗਿਆ, ਸਿੱਖਾਂ ਨੇ ਆਖਿਆ, ਮਹਾਰਾਜ ਤੁਹਾਡਾ ਹਾਥੀ ਤੇ ਦੌੜ ਗਿਆ। ਮਹਾਰਾਜ ਕਹਿਣ ਲੱਗੇ, ਕੋਈ ਗੱਲ ਨਹੀਂ, ਸਾਡੇ ਕੋਲ ਹਾਥੀਆਂ ਦੀ ਕਮੀ ਹੈ, ਇੱਕ ਦੌੜ ਗਿਆ ਦੂਜਾ ਤਿਆਰ ਹੈ। ਪਾਤਸ਼ਾਹ ਹੋਰ ਕਿਹੜਾ ਹਾਥੀ ਹੈ? ਕਹਿਣ ਲੱਗੇ ਆਹ 18 ਸਾਲ ਦਾ ਨੌਜਵਾਨ ਭਾਈ ਬਚਿੱਤਰ ਸਿੰਘ। ਕਹਿਣ ਲੱਗੇ ਇਹ ਵੀ ਸਾਡਾ ਹਾਥੀ ਹੈ। ਜਦੋਂ ਇੰਨੀ ਗੱਲ ਆਖੀ, ਭਾਈ ਬਚਿੱਤਰ ਸਿੰਘ ਨੇ ਮਹਾਰਾਜ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਇੱਕ ਗੱਲ ਆਖੀ, ਸਤਿਗੁਰੂ ਤੁਹਾਡੀ ਅਸੀਸ ਹੋਵੇ, ਤੁਹਾਡੀ ਕਿਰਪਾ ਹੋਵੇ, ਜੇ ਤੁਹਾਡਾ ਥਾਪੜਾ ਹੋਵੇ, ਤੁਹਾਡਾ ਹੱਥ ਸਿਰ ਤੇ ਹੋਵੇ, ਫਿਰ ਇੱਕ ਹਾਥੀ ਕੀ ਸੈਂਕੜੇ ਹਾਥੀਆਂ ਨਾਲ ਲੜਨ ਲਈ ਬਚਿੱਤਰ ਸਿੰਘ ਤਿਆਰ ਹੈ। ਹੁਣ ਵੇਖੋ ਫਰਕ। ਹੁਣ ਦੁਨੀ ਚੰਦ ਦੀ ਖੁਰਾਕ ਵੀ ਜ਼ਿਆਦਾ ਹੈ, ਸਰੀਰ ਵੀ ਬੜਾ ਤਾਕਤਵਰ ਹੈ, ਪਰ ਅੰਦਰ ਮਨ ਡਰਿਆ ਹੋਇਆ, ਮੈਂ ਹਾਥੀ ਦਾ ਮੁਕਾਬਲਾ ਕਿਵੇਂ ਕਰਾਂਗਾ। ਇਸ ਕਰਕੇ ਮਨ ਡਰ ਗਿਆ ਤੇ ਤਨ ਦੀ ਫਿਰ ਤਾਕਤ ਖਤਮ, ਜ਼ੀਰੋ ਹੋ ਗਈ, ਦੌੜ ਗਿਆ। ਹੁਣ ਭਾਈ ਬਚਿੱਤਰ ਸਿੰਘ 18 ਸਾਲ ਦਾ ਹੈ, ਪਰ ਉਹਦਾ ਸਰੀਰ ਦੁਨੀ ਚੰਦ ਵਰਗਾ ਨਹੀਂ ਹੈ। ਉਹਦਾ ਜਿਹੜਾ ਸਰੀਰ ਹੈ ਉਹ ਆਮ ਜਿਵੇਂ ਨੌਜਵਾਨ ਹੁੰਦੇ ਨੇ ਉਹਨਾਂ ਵਰਗਾ, ਪਰ ਮਨ ਇੰਨਾ ਤਾਕਤਵਰ ਹੈ ਨਾ, ਕਹਿੰਦਾ ਮੈਂ ਸੈਂਕੜੇ ਹਾਥੀਆਂ ਨਾਲ ਲੜ ਜਾਵਾਂਗਾ। ਤੇ ਵਾਕਿਆ ਗੱਲ ਖੇਡ ਬਣੀ ਵੀ, ਜਦੋਂ ਹਾਥੀ ਆਇਆ, ਪਹਾੜੀ ਰਾਜੇ ਆਏ, ਤੇ ਭਾਈ ਬਚਿੱਤਰ ਸਿੰਘ ਇੱਕ ਬਰਛੀ ਲੈ ਕੇ, ਜਿਹਨੂੰ ਨਾਗਣੀ ਕਹਿੰਦੇ ਨੇ, ਇਹ ਘੋੜੇ ਉੱਤੇ ਸਵਾਰ ਹੋ ਕੇ ਤੇ ਕਲਗੀਧਰ ਪਾਤਸ਼ਾਹ ਜੀ ਦਾ ਥਾਪੜਾ ਲੈ ਕੇ ਜਦੋਂ ਦਰਵਾਜ਼ੇ ਖੁੱਲੇ, ਤੇ ਇਹ ਇਕੱਲਾ ਬਚਿੱਤਰ ਸਿੰਘ ਇੰਨੀ ਤਾਕਤ ਦੇ ਨਾਲ ਬਰਛੀ ਮਾਰਦਾ ਹੈ, ਕਹਿਣ ਲੱਗੇ ਉਹ ਤਵੇ ਜਿਹੜੇ ਲੋਹੇ ਦੇ ਸਨ ਵਿੰਨ ਕੇ ਤੇ ਉਹਦੇ ਮੱਥੇ ਵਿੱਚ ਜਾ ਬਰਛੀ ਵੱਜੀ ਤੇ ਹਾਥੀ ਕਮਲਾ ਝੱਲਾ ਹੋ ਗਿਆ, ਆਪਣੀਆਂ ਫੌਜਾਂ ਹੀ ਵੱਢਣ ਲੱਗ ਪਿਆ। ਇਹ ਫਰਕ ਹੈ। ਡਾਕਟਰ ਦੀਪਕ ਚੋਪੜਾ ਹੋਏ ਨੇ, ਉਹਨਾਂ ਨੇ ਇਸ ਗੱਲ ਨੂੰ ਪ੍ਰੂਫ ਸਿੱਧ ਕੀਤਾ। ਉਹ ਆਖਦੇ ਨੇ ਮਨ ਦੇ ਤਾਕਤਵਰ ਹੋ ਜਾਣ ਦੇ ਨਾਲ ਸਰੀਰ ਦਾ ਬਲ ਵੱਧਦਾ ਹੈ, ਪਰ ਜੇ ਮਨ ਕਮਜ਼ੋਰ ਹੋ ਜਾਵੇ ਤੇ ਬੰਦੇ ਦਾ ਸਰੀਰ ਵੀ ਕਮਜ਼ੋਰ ਹੋ ਜਾਂਦਾ ਹੈ। ਉਦਾਹਰਨ ਉਹਨਾਂ ਦਿੱਤੀ, ਉਹਨਾਂ ਆਖਿਆ ਵੀ ਇੱਕ ਵਿਅਕਤੀ ਦੇ ਹੱਥ ਦੇ ਉੱਤੇ ਬਰਫ਼ ਰੱਖ ਦਿਓ ਤੇ ਉਹ ਸੋਚਣ ਲੱਗ ਜਾਵੇ ਤਾਂ ਉਹਦੀ ਬਾਡੀ ਦਾ ਟੈਂਪਰੇਚਰ ਡਾਊਨ ਹੋ ਜਾਵੇਗਾ ਉਸੇ ਵੇਲੇ। ਉਸੇ ਵੇਲੇ ਕੁਝ ਸਮਾਂ ਸੋਚਣਾ ਸ਼ੁਰੂ ਕਰ ਦੇ ਬੰਦਾ, ਤਾਂ ਉਹ ਖਿਆਲਾਤ ਉਸੇ ਵੇਲੇ ਉਹਦੇ ਮਨ ਤੇ ਪ੍ਰਭਾਵ ਜਦੋਂ ਵੱਧਦਾ ਹੈ ਸਰੀਰ ਵਿੱਚ, ਤਾਂ ਕੁਦਰਤੀ ਗੱਲ ਹੈ। ਔਰ ਉਹਨਾਂ ਸਿੱਧ ਕੀਤਾ, ਕਹਿਣ ਲੱਗੇ ਵੀ ਬੰਦੇ ਦੇ ਮਨ ਨੂੰ ਅਗਰ ਤਾਕਤਵਰ ਬਣਾਇਆ ਜਾਵੇ ਤਾਂ ਬਹੁਤ ਸਾਰੀਆਂ ਬਿਮਾਰੀਆਂ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਜਾ ਸਕਦੀ। ਕੈਂਸਰ ਵਰਗੀ ਬਿਮਾਰੀ ਨਾਲ ਵੀ ਬੰਦਾ ਲੜ ਕੇ ਤੇ ਜਿੱਤ ਸਕਦਾ ਹੈ। ਇਹ ਉਹਨਾਂ ਪ੍ਰੂਵ ਕੀਤਾ।
ਕਿ ਮਨ ਕਰਕੇ ਅਗਰ ਬੰਦਾ ਤਾਕਤਵਰ ਹੋ ਜਾਵੇ ਤਾਂ ਫਿਰ ਬਿਮਾਰੀਆਂ ਉੱਤੇ ਵੀ ਜਿੱਤ ਪਾ ਸਕਦਾ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਕ ਵਿਅਕਤੀ ਨੂੰ ਪੇਟ ਦਾ ਕੈਂਸਰ ਹੋ ਗਿਆ। ਉਹਨੇ ਸੋਚਣਾ ਹੀ ਛੱਡ ਦਿੱਤਾ ਕਿ ਮੈਨੂੰ ਕੈਂਸਰ ਹੈ। 6 ਮਹੀਨੇ ਬਾਅਦ ਉਹੀ ਵਿਅਕਤੀ ਕੈਂਸਰ ਤੋਂ ਰਹਿਤ ਹੋ ਗਿਆ। ਡਾਕਟਰ ਹੈਰਾਨ ਹੋ ਗਏ ਵੀ ਕੀ ਖੇਡ ਵਰਤ ਗਈ। ਉਹ ਕਹਿੰਦਾ ਮੈਂ ਸੋਚਣਾ ਹੀ ਛੱਡ ਦਿੱਤਾ ਕਿ ਮੈਨੂੰ ਕੋਈ ਬਿਮਾਰੀ ਵੀ ਹੈ। ਜਦੋਂ ਸਾਨੂੰ ਪਤਾ ਲੱਗਦਾ ਵੀ ਕੋਈ ਪ੍ਰੋਬਲਮ ਹੈ, ਅਸੀਂ ਉਸ ਬਾਰੇ ਇੰਨਾ ਜ਼ਿਆਦਾ ਸੋਚਣਾ ਸ਼ੁਰੂ ਕਰ ਦਿੰਦੇ ਹਾਂ ਕਿ ਸਾਡੇ ਅੰਦਰ ਨੈਗੇਟਿਵ ਐਨਰਜੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਸਾਡੇ ਅੰਦਰ ਉਹ ਜ਼ਹਿਰ ਬਣਨਾ ਸ਼ੁਰੂ ਹੋ ਜਾਂਦਾ ਹੈ। ਇੱਕ ਛੋਟੀ ਜਿਹੀ ਬਿਮਾਰੀ ਬਹੁਤ ਵੱਡੀ ਬਿਮਾਰੀ ਬਣ ਜਾਂਦੀ ਹੈ। ਔਰ ਮੈਂ ਤਾਂ ਹੈਰਾਨ ਹੁੰਨਾ, ਅਗਰ ਕੋਈ ਵਿਅਕਤੀ ਡਾਕਟਰ ਕੋਲ ਜਾਂਦਾ ਹੈ ਤੇ ਅੱਗੋਂ ਡਾਕਟਰ ਕਹਿੰਦਾ ਚੰਗਾ ਹੋਇਆ ਤੁਸੀਂ ਹੁਣੇ ਹੀ ਆ ਗਏ, ਜੇ ਲੇਟ ਆਉਂਦੇ ਤੇ ਜਾਨ ਵੀ ਜਾ ਸਕਦੀ ਸੀ। ਕਮਾਲ ਹੋ ਗਈ, ਡਾਕਟਰ ਇਹ ਗੱਲ ਕਵੇ। ਡਾਕਟਰ ਨੂੰ ਤਾਂ ਇਹ ਕਹਿਣਾ ਚਾਹੀਦਾ ਭਾਈ ਤੈਨੂੰ ਕੁਛ ਨਹੀਂ ਹੋਇਆ, ਤੂੰ ਠੀਕ ਹੈ। ਅੱਧਾ ਮਰੀਜ਼ ਤਾਂ ਉਦੋਂ ਹੀ ਮਰ ਜਾਂਦਾ ਜਦੋਂ ਡਾਕਟਰ ਇਹ ਗੱਲ ਕਹਿੰਦਾ, ਲੈ ਭਾਈ ਤੇਰੀ ਬਿਮਾਰੀ ਦਾ ਤੇ ਇਲਾਜ ਹੀ ਕੋਈ ਨਹੀਂ। ਉਸੇ ਵੇਲੇ ਅੱਧੀ ਮੌਤ ਤਾਂ ਉਦੋਂ ਹੀ ਹੋ ਗਈ ਬੰਦੇ ਦੀ। ਮੈਂ ਕਈ ਵਿਅਕਤੀ ਐਸੇ ਜਿਹੜੇ ਨੇ ਜਦੋਂ ਕਦੀ ਵੀ ਇੱਦਾਂ ਦੀ ਸਮੱਸਿਆ ਬਣਦੀ ਹੈ ਤੇ ਵੇਖਿਆ ਵੀ ਉਸੇ ਵੇਲੇ ਉਹਨਾਂ ਦਾ ਹਾਰਟ ਫੇਲ ਹੋ ਜਾਂਦਾ, ਕਹਿੰਦੇ ਹੈ ਮੈਂ ਤੇ ਬਚਣਾ ਹੀ ਨਹੀਂ। ਜਦੋਂ 220 ਦੇ ਵਿੱਚ ਕਰੋਨਾ ਬਿਮਾਰੀ ਆਈ, ਬਹੁਤ ਸਾਰੇ ਸੱਜਣ ਸਾਡੇ ਇਹ ਨਾਂ ਸੁਣ ਕੇ ਹੀ ਵੀ ਇਹਦਾ ਇਲਾਜ ਹੀ ਕੋਈ ਨਹੀਂ, ਉਹ ਤਾਂ ਚੜ੍ਹਾਈ ਕਰ ਗਏ। ਸਿਰਫ ਇੰਨਾ ਹੀ ਵੀ ਇਹਦਾ ਕੋਈ ਇਲਾਜ ਹੀ ਕੋਈ ਨਹੀਂ। ਤੇ ਉਹਨਾਂ ਨੂੰ ਥੋੜ੍ਹਾ ਜਿਹਾ ਬੁਖਾਰ ਹੋਇਆ ਤੇ ਘਰਦਿਆਂ ਨੇ ਵੀ ਫਤਿਹ ਬੁਲਾਤੀ, ਕਹਿਣ ਲੱਗੇ ਇਸ ਕਮਰੇ 'ਚ ਹੀ ਰਹੋ, ਬਾਹਰ ਨਾ ਨਿਕਲਿਓ। ਤੇ ਉਹ ਚੜ੍ਹਾਈ ਕਰ ਗਏ। ਚੰਗੇ ਭਲੇ ਵਿਅਕਤੀ, ਚੰਗਾ ਸਰੀਰ, ਸੋਹਣਾ ਸਰੀਰ, ਬਸ ਇੱਕ ਗੱਲ ਕੰਨ ਵਿੱਚ ਪੈ ਗਈ ਵੀ ਤੁਹਾਨੂੰ ਬੁਖਾਰ ਹੋ ਗਿਆ, ਤੁਹਾਨੂੰ ਕਰੋਨਾ ਹੋ ਗਿਆ, ਤੇ ਤੁਸੀਂ ਹੋ ਗਏ। ਇਹ ਹਾਲਾਤ ਨੇ। ਕਈ ਵਾਰੀ ਮਨੁੱਖ ਅਜੇ ਘਟਨਾ ਘਟਦੀ ਨਹੀਂ, ਪਰ ਉਸ ਬਾਰੇ ਸੁਣ ਕੇ ਹੀ ਬੰਦਾ ਜਿਹੜਾ ਦਮ ਤੋੜ ਜਾਂਦਾ ਹੈ। ਤਾਂ ਇਹਦਾ ਮਤਲਬ ਵੀ ਸਾਡੇ ਮਨ ਉੱਤੇ ਹਰ ਚੀਜ਼ ਦਾ ਇੰਨਾ ਪ੍ਰਭਾਵ ਪੈਂਦਾ ਕਿ ਜੇ ਮਨ ਡੋਲ ਜਾਵੇ ਤੇ ਤਨ ਵੀ ਡੋਲ ਜਾਂਦਾ ਹੈ। ਮੈਂ ਕਿਤਾਬ ਪੜ੍ਹ ਰਿਹਾ ਸਾਂ, ਉਹਦੇ ਵਿੱਚ ਜ਼ਿਕਰ ਆਇਆ ਕਿ ਇੱਕ ਕਲਾਸ ਦੇ ਬੱਚਿਆਂ ਦੇ ਮਨ ਵਿੱਚ ਇੱਕ ਸ਼ਰਾਰਤ ਸੁੱਝੀ। ਉਹਨਾਂ ਆਖਿਆ ਕਿਉਂ ਨਾ ਅੱਜ ਆਪਾਂ ਛੁੱਟੀ ਮਾਰੀਏ। ਹੁਣ ਕੁਦਰਤੀ ਗੱਲ ਹੈ ਵੀ ਇੱਕ ਬੱਚੇ ਦਾ ਮਨ ਦਾ ਇਹ ਵਿਚਾਰ ਸੀ ਤੇ ਉਹਨੇ ਬਾਕੀ ਬੱਚਿਆਂ ਨੂੰ ਵੀ ਸਹਿਮਤ ਕਰ ਲਿਆ, ਪਰ ਬਾਕੀ ਬੱਚੇ ਕਹਿੰਦੇ ਵੀ ਅਸੀਂ ਛੁੱਟੀ ਕਿਵੇਂ ਮਾਰਾਂਗੇ, ਅਸੀਂ ਤਾਂ ਸਕੂਲ 'ਚ ਹਾਂ।
ਤਾਂ ਉਹ ਜਿਹੜਾ ਸ਼ਰਾਰਤੀ ਬੱਚਾ ਸੀ ਉਹ ਕਹਿਣ ਲੱਗਾ ਵੀ ਆਪਾਂ ਕੋਲ ਪਲਾਨ ਹੈ। ਕੀ ਪਲਾਨ ਹੈ? ਕਹਿਣ ਲੱਗੇ ਬਸ ਤੁਸੀਂ ਇੱਕ ਕੰਮ ਕਰਨਾ, ਜਦੋਂ ਟੀਚਰ ਨੇ ਕਲਾਸ ਵਿੱਚ ਆਉਣਾ, ਮੈਂ ਕਵਾਂਗਾ ਬਈ ਵੇਖੋ ਤੁਹਾਨੂੰ ਵੇਖ ਕੇ ਲੱਗ ਰਿਹਾ ਵੀ ਤੁਸੀਂ ਬਿਮਾਰ ਹੋ, ਮੇਰੇ ਮਗਰ ਤੁਸੀਂ ਵੀ ਕਹਿਣਾ, ਬਸ ਫਿਰ ਮਸਲਾ, ਬਾਕੀ ਮਸਲਾ ਸਾਰਾ ਆਪੇ ਹੱਲ ਹੋ ਜਾਣਾ। ਉਹ ਜਦੋਂ ਟੀਚਰ ਕਲਾਸ ਵਿੱਚ ਆਇਆ, ਸਾਰੀ ਕਲਾਸ ਉੱਠ ਕੇ ਸਵਾਗਤ ਕਰਦੀ ਹੈ, ਨਮਸਕਾਰ ਕਰਦੀ ਹੈ। ਉਹ ਸ਼ਰਾਰਤੀ ਬੱਚਾ ਕਹਿੰਦਾ ਵੀ ਸਰ ਜੀ ਤੁਹਾਨੂੰ ਵੇਖ ਕੇ ਲੱਗ ਰਿਹਾ ਤੁਹਾਡੇ ਫੇਸ ਦੇ ਵੀ ਤੁਸੀਂ ਠੀਕ ਨਹੀਂ ਹੈਗੇ, ਤੁਹਾਡੀਆਂ ਅੱਖਾਂ ਦੱਸ ਰਹੀਆਂ ਹੈ ਵੀ ਤੁਸੀਂ ਠੀਕ ਨਹੀਂ। ਉਹਨੇ ਆਖਿਆ ਮੈਂ ਬਿਲਕੁਲ ਓਕੇ ਹਾਂ, ਮੈਂ ਫਿੱਟ ਹਾਂ, ਮੈਂ ਠੀਕ ਹਾਂ। ਦੂਜਾ ਬੱਚਾ ਕਹਿੰਦਾ ਨਹੀਂ ਨਹੀਂ ਸਰ ਜੀ ਮੈਨੂੰ ਵੀ ਲੱਗ ਰਿਹਾ ਵੀ ਤੁਹਾਡੀਆਂ ਅੱਖਾਂ ਦੇ ਵਿੱਚ ਕੁਝ ਤਾਂ ਫਰਕ ਲੱਗ ਰਿਹਾ ਹੈ, ਕੱਲ੍ਹ ਵਰਗੇ ਨਹੀਂ ਲੱਗ ਰਹੇ ਤੁਸੀਂ, ਅੱਜ ਫਰਕ ਹੈ। ਤੀਜਾ ਬੱਚਾ ਬੋਲਿਆ, ਚੌਥਾ, ਜਦੋਂ 5-7 ਬੱਚਿਆਂ ਨੇ ਬੋਲਿਆ ਤੇ 10 ਕੁ ਮਿੰਟਾਂ ਦੇ ਵਿੱਚ ਟੀਚਰ ਨੂੰ ਇੰਨਾ ਤਾਪ ਚੜ੍ਹ ਗਿਆ ਸੀ ਕਿ ਬਾਡੀ ਦਾ ਟੈਂਪਰੇਚਰ ਵੱਧ ਗਿਆ। ਜਿਹੜਾ ਨਾਰਮਲ ਆਇਆ ਸੀ ਉਹੀ ਹੁਣ ਬਿਮਾਰ ਹੋ। ਕਹਿੰਦਾ ਬੱਚਿਓ ਤੁਸੀਂ ਜਾਓ, ਮੈਂ ਹੁਣ ਦਵਾਈ ਲੈ ਕੇ ਤੇ ਆਪਣਾ ਆਰਾਮ ਕਰਾਂ। ਤਾਂ ਇਹ ਫਰਕ ਸਾਡੇ ਜੀਵਨ ਤੇ ਪੈਂਦਾ ਹੈ। ਬਾਬਾ ਕਬੀਰ ਸਾਹਿਬ ਦਾ ਇੱਕ ਪਾਵਨ ਸ਼ਬਦ 52 ਅੱਖਰੀ ਵਿੱਚ ਉਹਨਾਂ ਨੇ ਉਚਾਰਨ ਕੀਤਾ, ਇਹ ਵਿਚਾਰ ਕਰਕੇ ਸਮਾਪਤੀ ਕਰੀਏ। ਉਹ ਆਖਦੇ ਨੇ ਵੀ ਤੁਸੀਂ ਆਪਣੇ ਮਨ ਨੂੰ ਜਿਸ ਚੀਜ਼ ਨਾਲ ਜੋੜੋਗੇ ਨਾ, ਇਹ ਉਸ ਤਰ੍ਹਾਂ ਦੇ ਹੋ ਜਾਏਗਾ। ਹੁਣ ਇਹ ਤੁਸੀਂ ਸੋਚੋ ਵੀ ਇਹਨੂੰ ਕਿਸ ਚੀਜ਼ ਨਾਲ ਜੋੜਨਾ ਤੁਸੀਂ, ਜਿਸ ਚੀਜ਼ ਨਾਲ ਜਿੰਨਾ ਜ਼ਿਆਦਾ ਜੁੜੇਗਾ ਉੱਦਾਂ ਦਾ ਹੀ ਹੋ ਜਾਏਗਾ। ਫਿਰ ਉਹਨਾਂ ਨਾਲ ਗੱਲ ਕਲੀਅਰ ਕੀਤੀ ਹੈ। ਉਹ ਆਖਦੇ ਨੇ ਇਹ ਮਨ ਸ਼ਕਤੀ, ਇਹ ਮਨ ਸ਼ਿਓ। ਸ਼ਕਤੀ ਦਾ ਇੱਥੇ ਅਰਥ ਹੈ ਮਾਇਆ। ਜੇ ਤੁਸੀਂ ਇਹਨੂੰ ਜਗਤ ਨਾਲ, ਸੰਸਾਰ ਦੇ ਨਾਲ ਜੋੜੋਗੇ ਤਾਂ ਇਹਦਾ ਸੁਭਾਅ ਸੰਸਾਰ ਵਰਗਾ ਹੋ ਜਾਏਗਾ, ਇਸੇ ਮਨ ਦਾ ਮਾਇਆ ਵਰਗਾ। ਤੇ ਮਾਇਆ ਮਨੋਂ ਨਾ ਵਿਸਰੈ ਮੰਗੈ ਦਮਾ ਦਮ। ਫਿਰ ਉਹ ਉਹੀ ਚੀਜ਼ਾਂ ਨੂੰ ਬਾਰ-ਬਾਰ ਰਿਪੀਟ ਕਰੇਗਾ, ਯਾਦ ਕਰੇਗਾ, ਬਾਰ-ਬਾਰ ਚੇਤਾ ਕਰੇਗਾ। ਇਹ ਮਨ ਸ਼ਕਤੀ, ਇਹ ਮਨ ਸ਼ਿਓ। ਜੇ ਤੁਸੀਂ ਇਹਨੂੰ ਪਰਮਾਤਮਾ ਨਾਲ ਜੋੜੋਗੇ ਤਾਂ ਇਹੀ ਮਨ ਪਰਮਾਤਮਾ ਦੀਆਂ ਗੱਲਾਂ ਕਰਨ ਲੱਗ ਜਾਵੇਗਾ। ਜੇ ਤੁਸੀਂ ਇਹਨੂੰ ਮਾਇਆ ਨਾਲ ਜੋੜੋਗੇ ਤੇ ਮਾਇਆ ਦੀਆਂ ਗੱਲਾਂ, ਜੇ ਇਹਨੂੰ ਤੁਸੀਂ ਰੱਬ ਨਾਲ ਜੋੜੋਗੇ ਰੱਬ ਦੀਆਂ ਗੱਲਾਂ। ਅੱਗੇ ਉਹ ਬੜਾ ਪਿਆਰਾ ਜਵਾਬ ਦਿੰਦੇ ਨੇ, ਗੱਲ ਹੋਰ ਕਲੀਅਰ ਕਰਦੇ ਨੇ। ਇਹ ਮਨ ਸ਼ਕਤੀ, ਇਹ ਮਨ ਸ਼ਿਵ, ਇਹ ਮਨ ਪੰਜ ਤੱਤ ਕੋ ਜੀਓ। ਜਿਹਨੂੰ ਪੰਜ ਤੱਤਾਂ ਦੇ ਸਰੀਰ ਨਾਲ ਜੋੜ ਲਵੋਗੇ ਇਹੀ ਮਨ, ਤਾਂ ਇਹ ਸਰੀਰ ਦੀਆਂ ਗੱਲਾਂ ਕਰੀ ਜੇ, ਮੈਂ ਅੱਜ ਕੀ ਖਾਣਾ ਹੈ, ਮੈਂ ਅੱਜ ਕੀ ਪਾਣਾ ਹੈ, ਬਸ ਇਹ ਸਰੀਰ ਨੂੰ ਇਸ ਬਾਰੇ ਹੀ ਸੋਚੀ ਜਾਵੇਗਾ, ਸਰੀਰ ਬਾਰੇ ਹੀ ਸੋਚੀ ਜਾਵੇਗਾ। ਇਹ ਮਨ ਪੰਜ ਤੱਤ ਕੋ ਜੀਓ। ਇਹ ਮਨ ਲੈ ਜੋ ਉਨਮਨ ਰਹੈ ਤੋ ਤੀਨ ਲੋਕੀ ਬਾਤਾਂ ਕਹੈ। ਅਗਰ ਇਸ ਮਨ ਨੂੰ ਜਿੱਤ ਲਿਆ ਜਾਵੇ ਤੇ ਕਾਬੂ ਵਿੱਚ ਕਰ ਲਿਆ ਜਾਵੇ ਤਾਂ ਇਹੀ ਮਨ ਫਿਰ ਉਹ ਸਰਵ ਵਿਆਪਕ ਪਰਮਾਤਮਾ ਦੀ, ਪਰਮੇਸ਼ਰ ਦੀਆਂ ਗੱਲਾਂ ਕਰਨ ਲੱਗ ਜਾਵੇਗਾ। ਜਿਹੜਾ ਮਨ ਨੈਗੇਟਿਵ ਗੱਲਾਂ ਕਰਦਾ ਸੀ, ਰੱਬ ਨਾਲ ਜੁੜ ਕੇ ਪੋਜ਼ੀਟਿਵ ਗੱਲਾਂ ਕਰਨ ਲੱਗ ਜਾਏਗਾ, ਚੰਗੀਆਂ ਵਿਚਾਰਾਂ ਇਹਦੇ ਅੰਦਰ ਜਨਮ ਲੈ ਲੈਣਗੀਆਂ।
ਤਾਂ ਗੁਰਬਾਣੀ ਸਾਡੇ ਮਨ ਦੇ ਮਨੋਬਲ ਨੂੰ ਵਧਾਉਂਦੀ ਹੈ, ਤਾਕਤਵਰ ਬਣਾਉਂਦੀ ਹੈ, ਇਹਨੂੰ ਕਮਜ਼ੋਰ ਨਹੀਂ ਹੋਣ ਦਿੰਦੀ। ਬਾਣੀ ਅਨੁਸਾਰ ਜੇ ਆਪਾਂ ਜੀਵਨ ਬਤੀਤ ਕਰਾਂਗੇ ਤਾਂ ਸਾਡਾ ਮਨ ਸਹਿਜੇ ਸਹਿਜੇ ਇੰਨਾ ਮਜ਼ਬੂਤ ਹੋ ਜਾਵੇਗਾ ਕਿ ਦੁਨੀਆ ਵਿੱਚ ਆਈ ਹੋਈ ਹਰ ਇੱਕ ਮੁਸ਼ਕਲ ਨੂੰ ਆਪਾਂ ਬੜੇ ਸੌਖੇ ਢੰਗ ਨਾਲ ਹੱਲ ਕਰ ਸਕਦੇ ਹਾਂ। ਖਾਸ ਤੌਰ ਤੇ ਨੌਜਵਾਨ ਬੱਚਿਆਂ ਵਿੱਚ ਬੜੀ ਵੱਡੀ ਪ੍ਰੋਬਲਮ ਆ ਰਹੀ ਹੈ, ਨਿੱਕੀ ਜਿਹੀ ਗੱਲ ਤੇ ਸਿਰ ਫੜ ਕੇ ਬਹਿ ਜਾਂਦੇ ਨੇ ਕਿ ਮੈਨੂੰ ਡਿਪਰੈਸ਼ਨ ਹੈ, ਮੈਨੂੰ ਚਿੰਤਾ ਹੈ। ਕਾਰਨ ਇਹ ਕਿ ਮਨ ਦੇ ਤਲ ਤੇ ਬਹੁਤ ਕਮਜ਼ੋਰ ਨੇ, ਇੰਨੇ ਕਮਜ਼ੋਰ ਨੇ ਕਿ ਨਿੱਕੀ ਜਿਹੀ ਗੱਲ ਵੀ ਉਹਨਾਂ ਨੂੰ ਬਹੁਤ ਵੱਡੀ ਪ੍ਰਭਾਵਿਤ ਕਰ ਜਾਂਦੀ ਹੈ। ਪਰ ਜਿਹੜਾ ਬਾਣੀ ਨਾਲ ਜੁੜਿਆ, ਬਹੁਤ ਵੱਡੀ ਘਟਨਾ ਵੀ ਵਾਪਰ ਜਾਵੇ ਤਾਂ ਵੀ ਉਹ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ, ਤਾਂ ਵੀ ਉਹਨਾਂ ਦੇ ਜੀਵਨ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਵੀ ਉਹ ਖਿਆਲ ਇੱਦਾਂ ਦਾ ਲੈ ਕੇ ਆਉਣ ਵੀ ਨਹੀਂ, ਅਸੀਂ ਤਾਂ ਬਸ ਜਾ ਰਹੇ ਹਾਂ। ਤਾਂ ਗੁਰਦੇਵ ਪਾਤਸ਼ਾਹ ਜੀ ਆਖਦੇ ਨੇ, ਤੁਸੀਂ ਆਪਣੇ ਮਨ ਨੂੰ ਚੰਗੇ ਪਾਸੇ ਲਾਉਣਾ ਕਿ ਮਾੜੇ ਪਾਸੇ ਲਾਉਣਾ, ਇਹ ਤੁਸੀਂ ਡਿਸਾਈਡ ਕਰਨਾ। ਜੇ ਤੁਸੀਂ ਬਾਣੀ ਵਾਲੇ ਸਵੇਰੇ ਉੱਠਦੇ ਆ, ਕੁਦਰਤੀ ਗੱਲ ਹੈ, ਜੇ ਬਾਣੀ ਵਾਲੇ ਪਾਸੇ ਜੁੜੋਗੇ ਤੇ ਸਾਰਾ ਦਿਨ ਇਹ ਮਨ ਵਿੱਚ ਬਾਣੀ ਚੱਲੇਗੀ। ਕਿਉਂਕਿ ਆਪਾਂ ਜੋ ਸ਼ੁਰੂਆਤ ਕਰਦੇ ਹਾਂ ਨਾ ਸਵੇਰ ਤੋਂ, ਜੇ ਸਾਡੀ ਸਵੇਰੇ ਸ਼ੁਰੂਆਤ ਜਿਹੜੀ ਹੈ ਉਹ ਕਿੱਦਾਂ ਦੀ ਹੁੰਦੀ ਹੈ ਕਿ ਅਸੀਂ ਸਵੇਰੇ ਉੱਠਦੇ ਹਾਂ, ਖਬਰਾਂ ਤੋਂ ਗੱਲ ਸ਼ੁਰੂ ਕਰਦੇ ਹਾਂ, ਰਾਜਨੀਤੀ ਤੋਂ ਗੱਲਾਂ, ਤੇ ਫਿਰ ਸਾਰਾ ਦਿਨ ਰਾਜਨੀਤੀ 'ਚ ਜਿੱਥੇ ਬੰਦਾ ਬੈਠੇਗਾ ਫਿਰ ਰਾਜਨੀਤੀ ਦੀਆਂ ਗੱਲਾਂ, ਅੱਜ ਕਿਹੜਾ ਜਿੱਤੇਗਾ, ਕਿਹੜਾ ਹਾਰੇਗਾ, ਕਿੰਨੀਆਂ ਵੋਟਾਂ ਨੇ, ਕਿੰਨੀਆਂ ਨੇ, ਕਿੰਨੇ ਕਿੰਨੇ MP ਬਣ ਗਏ, ਕਿੰਨੇ MLA ਬਣ ਗਏ, ਸਾਰਾ ਦਿਨ ਉਹ ਰਾਜਨੀਤੀ ਉਹਦੇ ਅੰਦਰ ਚੱਲਦੀ ਹੁੰਦੀ ਹੈ। ਜਦੋਂ ਵੀ ਬੈਠੇਗਾ ਰਾਜਨੀਤੀ ਕਰੇਗਾ। ਜੇ ਸਵੇਰੇ ਉੱਠਦਿਆਂ ਤੁਸੀਂ ਚਾਹ ਨਾਲ ਫੜ ਲਈ ਮੈਗਜ਼ੀਨ, ਹੱਥ ਵਿੱਚ ਫੜ ਲਈ, ਫਿਰ ਸਾਰਾ ਦਿਨ ਮੈਗਜ਼ੀਨ ਅੰਦਰ ਚਲੀ ਜਾਏਗੀ। ਤੇ ਜੇ ਸਵੇਰੇ ਉੱਠ ਕੇ ਤੁਸੀਂ ਰੱਬ ਦਾ ਨਾਮ ਜਪੋਗੇ, ਜੇ ਤੁਸੀਂ ਚੰਗਾ ਖਿਆਲ ਆਪਣੇ ਮਨ ਵਿੱਚ ਲੈ ਕੇ ਉੱਠੋਗੇ ਤੇ ਮਾਲਕ ਨਾਲ ਜੁੜੋਗੇ, ਫਿਰ ਸਾਰਾ ਦਿਨ ਮਾਲਕ ਦੀਆਂ ਗੱਲਾਂ ਹੋਣ। ਸੋ ਗੁਰੂ ਸਾਹਿਬ ਕਿਰਪਾ ਕਰਨ। ਕੱਲ੍ਹ ਦੀ ਆਪਾਂ ਜਿਹੜੀ ਵਿਚਾਰ ਇਹ ਸਾਂਝੀ ਕਰਾਂਗੇ ਕਿ ਜਦੋਂ ਮਨ ਜਿਹੜਾ ਉਹ ਤਾਕਤਵਰ ਹੋ ਜਾਂਦਾ ਹੈ, ਜਦੋਂ ਮਨ ਮਜ਼ਬੂਤ ਹੋ ਜਾਂਦਾ ਹੈ, ਤਾਂ ਫਿਰ ਜੀਵਨ ਵਿੱਚ ਕੀ ਖੇਡ ਵਰਤਦੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਹੋਈਆਂ ਭੁੱਲਾਂ ਚੁੱਕਾਂ ਬਖਸ਼ ਲੈਣੀਆਂ। ਵਾਹਿਗੁਰੂ ਜੀ ਕਾ ਖਾਲਸਾ।